ਕੀ ਹਾਲ ਚਾਲ ਏ? ਹੋਰ ਠੀਕ ਹੋ ਸਾਰੇ? ਸਤਿ ਸ਼੍ਰੀ ਅਕਾਲ ਜੀ। ਤੇ ਅੱਜ ਮੈਂ ਚੱਲਾਂ ਡਿੱਗਰ ਲੈ ਕੇ ਆਲੂ ਪੱਟਣ ਵਾਲੇ। ਤੇ ਇਹਦਾ ਕੀ ਕਰਨਾ ਜੀ? ਫੱਟਾ ਟੁੱਟਾ ਕਿੱਥੇ ਆ?
ਅੰਦਰ।
ਠੀਕ ਆ ਭਾਈ। ਸਹੀ, ਬਸ ਹੋਰ ਤਾਂ ਨਹੀਂ ਕੁਛ ਹੈਗਾ? ਮਾੜਾ ਮੋਟਾ ਹੈਗਾ, ਆਪਾਂ ਦਿਖਾ ਲਿਆਉਣਾ ਆ। ਸੱਦੇ ਮੈਂ ਚੱਲਾਂ ਆ। ਤੂੰ ਤਾਂ ਜਾਣਾ ਨਾਲ?
ਦੇ ਲੈਨੇ ਭਾਜੀ ਯਾਰ।
ਹੈਂ?
ਦੇ ਲੈਨੇ ਭਾਜੀ ਯਾਰ।
ਤੇ ਮੈਂ ਆ ਗਿਆ ਸੀ ਦੁਕਾਨ ਤੇ, ਤੇ ਮਸ਼ੀਨ ਲੈ ਆਇਆ। ਮਸ਼ੀਨ ਤੇ ਜਿਹੜਾ ਫੱਟਾ ਆ, ਉਹ ਵਾਲਾ ਕੰਮ ਆ। ਤੇ ਬਾਕੀ ਇੱਕ ਟਾਂਕਾ ਤੇ ਦੋ ਤਿੰਨ ਨਾਟ ਆ। ਤੇ ਦੁਕਾਨੇ ਮੈਂ ਦੇਖੋ ਆ ਗਿਆ ਸੀਗਾ। ਕਰੋ ਚੈੱਕ। ਭਾਈ ਨੇ ਫੱਟਾ ਕੱਢਿਆ ਵੀ ਦੇਖੋ ਕਿੰਨਾ ਮਾੜਾ। ਹੁਣ ਗਏ ਆ ਮਾੜਾ ਭਾਜੀ ਲੈਣ ਸਮਾਨ ਜਿਹਾ। ਤੇ ਦੇਖੋ ਕਿੰਨਾ ਪਤਲਾ, ਬਾਹਲਾ ਹੀ ਮਾੜਾ ਸੀਗਾ, ਪਰ ਲੱਕੜ ਜਿਹੀ ਲਾਈ ਸੀਗੀ। ਉਹ ਸਾਈਡ ਤੇ ਆਪਾਂ ਲੱਕੜ ਲਾਵਾਂਗੇ ਤੇ ਤੁਹਾਨੂੰ ਦਿਖਾਉਂਦੇ ਆ। ਦੇਖ ਸਕਦੇ ਆ ਨਾਲ ਭਾਈ ਦੇ। ਹੋ ਗਿਆ ਕੰਮ, ਨਾਟ ਪੈ ਗਿਆ, ਫੱਟਾ ਪੈ ਗਿਆ ਤੇ ਹੁਣ ਟਾਂਕੇ ਲਾਉਣੇ ਰਹਿੰਦੇ ਆ। ਇੱਧਰੋਂ ਨਾਟ ਵੀ ਪਾ ਤਾ। ਤੇ ਹੁਣ ਕਰੋ ਚੈੱਕ। ਬਸ ਹੈਗਾ 2 ਕੁ ਮਿੰਟ ਦਾ ਕੰਮ। ਉਹ ਟਾਂਕੇ ਰਹਿੰਦੇ ਬਸ। ਬਾਕੀ ਭਾਈ ਨੇ ਕੰਮ ਬੜਾ ਤਸੱਲੀ ਬਖਸ਼ ਕੀਤਾ, ਵਧੀਆ ਕੀਤਾ। ਕਰਵਾ ਲਏ ਆ ਤੇ ਟਾਂਕੇ ਸੀ ਕਿਤੇ ਨਾਟ ਸੀ ਪਿਆ ਸੀ। ਤੂੰ ਕੀ ਕਰਨ ਡਿਆ?
ਫੱਟਾ ਉਹ ਸਹੀ ਤਾਂ ਹੈਗਾ, ਕਹਿੰਦਾ ਪਰੇ ਨੂੰ, ਪਰੇ ਨੂੰ ਜਾਂਦਾ ਹੀ ਨਹੀਂ, ਲੋੜ ਹੀ ਨਹੀਂ।
ਹਾਂ, ਬਾਈ ਕਹਿੰਦਾ ਨਾਲ ਲੈ, ਕਹਿੰਦਾ ਚੱਲ ਕੇ ਹੋਣਾ ਠੀਕ। ਉਹਨੇ ਆਪ ਜਿੱਥੇ ਸੀਗਾ ਨਾ, ਉੱਥੇ ਹੋਣਾ ਸਾਡਾ।
ਪਰੇ ਨੂੰ ਤਾਂ ਕੋਈ ਚੱਲਦਾ ਨਹੀਂ ਜਾਲ, ਪਰੇ ਨੂੰ ਨਹੀਂ ਚੱਲਦਾ, ਕਿਹਾ ਨਹੀਂ।
ਮੈਂ ਮੋਟਰ ਤੇ ਆਇਆ ਸੀਗਾ ਤੇ ਉਹ ਆਪਸ ਚਲਾਣੇ ਟਰੈਕਟਰ ਤੇ ਆਇਆ ਮੈਂ, ਦੇਖ ਸਕਦੇ ਆ। ਤੇ ਪਾਣੀ ਮੋੜਿਆ ਕਮਾਦ ਨੂੰ, ਚਲਾਣੇ ਖਾਦ ਪਾਉਣੀ ਸੀਗੀ। ਤੇ ਤੁਹਾਨੂੰ ਮਾੜਾ ਅੱਜ ਆਪਾਂ ਮੋਟਰ 20 ਦੀ ਮੋਟਰ ਦਾ ਪਾਣੀ ਚੈੱਕ ਕਰਾਉਣਾ। ਦੇਖੋ, ਕਰੋ ਚੈੱਕ, ਦੇਖੋ ਆੜ ਭਰ ਕੇ ਜਾਂਦੀ ਹੈ।
20 ਦੀ ਮੋਟਰ ਆ, 20 ਦੀ।
ਹਾਂ, 20 ਦੀ ਕਿਹਾ, 20 ਦੀ। ਦੇਖੋ। ਆੜਾਂ ਕਹਿੰਦੀਆਂ ਆ, ਟੁੱਟ ਈ ਨਾ ਜਾਵੇ ਉਹ ਨੱਕਾ। ਦੇਖੋ, ਪਾਣੀ ਭਰ ਕੇ ਜਾਂਦਾ ਪਿਆ।
ਇਹ ਜਦੋਂ ਆਪਾਂ ਆਲੂਆਂ ਨੂੰ ਪਾਣੀ ਮੋੜੀ ਦਾ ਨਾ, ਆਪਾਂ ਨਾ ਜਿੱਦਾਂ ਹੁਣ ਦੋ ਆ, ਜਿੱਦਾਂ ਦੋ ਖੱਤੇ ਆ ਨਾ, ਇੱਕ ਇੱਧਰ ਮੋੜਦਾ ਬੰਦਾ, ਇੱਕ ਇੱਧਰ ਨੱਕਾ ਮੋੜਦਾ, ਮਤਲਬ ਦੋਵਾਂ ਪਾਸੇ ਪਾਣੀ ਮੋੜੀ ਦਾ ਆਪਾਂ। ਜੇ ਆਪਾਂ ਇੱਕ ਤੇ ਇੱਕ ਵੱਟ ਤੇ ਪਾਣੀ ਲਾਈਏ, ਇਹ ਵੱਟ ਟੁੱਟ ਜਾਂਦੀ ਆ। ਤੇ ਹੁਣ ਦੇਖੋ ਆਹ ਕਿੱਡੀ ਵੱਡੀ ਵੱਟ ਆ, ਪਾਣੀ ਦੇਖੋ, ਤੇ ਉਹ ਵੱਟਾਂ ਛੋਟੀਆਂ ਤਾਂ ਉਹ ਦੇਖੋ ਕਿੰਨਾ। ਦੇਖੋ, ਕਰੋ ਚੈੱਕ। ਜਾਣਦੇ, ਤੈਨੂੰ ਇੱਕ ਚੀਜ਼ ਦਿਖਾਵਾਂ, ਆਪਣਾ ਵਾਲਾ ਮੋਟਰਸਾਈਕਲ ਪਟਾਕੇ ਮਾਰਦਾ। ਦਿਖਾਵਾਂ? ਦੇਖੀਂ। ਇੱਧਰ ਆਏ ਸੀਗੇ ਤੇ ਆ ਜੀਟਰ ਕਹਿੰਦੇ ਚੋਬਰ ਹੋਣੀਂ ਲਾਉਣਾ ਏ ਗੋਹਾ। ਇਹ ਗਿੱਲੇ ਖੇਤ ਚ ਬਾਹਰ ਨਿਕਲਣਾ ਤਾਂ ਹੈ ਨਹੀਂਗਾ। ਆ ਡਰਾਈਵਰ ਹੋਣੀਂ ਆ। ਪਹਿਲਾਂ ਨਾ ਕਹਿੰਦਾ, ਭਾਈ ਨੇ ਕਹਿੰਦਾ ਕਿ ਇਹਦਾ ਗੇਅਰ ਕਿੱਧਰ ਨੂੰ ਪੈਣਾ।
ਛੱਡ ਦੇਈਂ ਮੈਨੂੰ, ਨਾ ਛੱਡ ਦੇਈਂ ਕਿਤੇ।
ਔਖਾ ਹੀ ਆ ਇਹਦਾ, ਹਨਾ?
ਸਹੀ ਗੱਲ।
ਇਹ ਉਹਦਾ ਮੁੰਡਾ ਕਿੱਦਾਂ ਕੰਮ ਵਾਲਾ ਏ? ਹੈਂ? ਤੇ ਕਿੱਦਾਂ ਫੋਨ ਤੇ ਲੱਗਾ ਆ? ਗਿੱਲੇ ਖੇਤ ਚ ਵਾੜ ਤਾਂ ਲਿਆ ਆ। ਹੈਂ? ਇਹ ਨਿਕਲਣਾ ਨੁਕਲਣਾ ਤੇ ਹੈ ਨਹੀਂਗਾ।
ਨਹੀਂ, ਨਿਕਲ ਜਾ।
ਉਹਨੂੰ ਗੇਅਰ ਤੇ ਨਹੀਂ ਪਤਾ। ਉਹਨੂੰ ਗੇਅਰ ਤੇ ਨਹੀਂ ਪਤਾ ਕਿੱਧਰ ਨੂੰ ਆਈ ਪੈਣਾ। ਗਿਆ, ਗਿਆ, ਉਹ ਗਿਆ। ਕੁੜੀ ਨਾਲ ਗੱਲਾਂ ਕਰਦਾ ਜੀ, ਕੁੜੀ ਨਾਲ।
ਆ ਜਾ। ਆਈ ਕਿੱਧਰ ਪੈਂਦਾ? ਆਈ ਨਾ। ਆ ਜਾ। ਟਰੈਕਟਰ ਆ ਕੀ ਆ?
ਓਏ, ਬੇਇੱਜ਼ਤੀ ਨਹੀਂ ਕਰਨੀ, ਉਹ ਨਾਲ ਹੀ ਨਹੀਂ ਪਾਉਣੀ।
ਓਏ ਆ ਪੈਂਦਾ ਨਹੀਂ।
ਖਿੱਚੂਗਾ ਪਹਿਲਾਂ ਆਪਣੇ ਨੂੰ ਫੇਰ ਹੀ ਆ। ਇੰਜ ਦਾ ਬੈਕ ਮਾਰਦਾ। ਕਲੱਚ ਦੱਬ। ਓਏ ਨਹੀਂ। ਚੱਲ। ਓਏ ਓਏ।
ਉਹ ਕਿਹੜਾ ਗੇਅਰ ਪਾਤਾ?
ਚੌਥਾ।
ਭਾਜੀ, ਬਹੁਤ ਵਧੀਆ ਟਰੈਕਟਰ ਸੀ। ਵਧੀਆ ਭਾਜੀ। ਵੇਖ ਸਕਦੇ ਆ, ਡਰਾਈਵਰ ਆ ਗਿਆ ਸੀ ਗੰਨੇ ਟਰਾਲੀ ਲੈ ਕੇ ਤੇ ਹੁਣ ਉਹ ਅੱਗੇ ਪਿੱਛੇ ਖੜ੍ਹੀ ਕਰ ਗਿਆ ਆ। ਅੱਗੇ ਰੇਹੜੀ ਖੜ੍ਹੀ ਸੀਗੀ ਤੇ ਹੁਣ ਮੈਂ ਅੱਗੇ ਕਰਨ ਲੱਗਾ ਆ। ਤੇ ਹੁਣ ਆਪਾਂ ਕੱਲ੍ਹ ਜਾਂ ਪਰਸੋਂ ਨੂੰ ਫੇਰ ਟਰਾਲੀ ਛੱਡਣੀ ਆ ਗੰਨੇ ਦੀ। ਤੇ ਤੁਹਾਨੂੰ ਦਿਖਾਉਂਦੇ ਆ। ਇਹਨੂੰ ਅੱਗੇ ਕਰਕੇ ਟਰੈਕਟਰ ਅੱਗੇ ਕਰਦੇ ਅੱਗੇ। ਵੇਖ ਸਕਦੇ ਆ, ਵਿਊ ਕਰੋ ਚੈੱਕ, ਕਰਦੇ ਆ ਅੱਗੇ। ਵੇਖ ਸਕਦੇ ਆ, ਦੇਖੋ ਮਿਲ 'ਚ ਇਦਾਂ ਆ ਕਿ ਉਹ ਚੁੰਡੀ ਨਾਲ ਚੱਕਦੇ, ਬਾਅਦ 'ਚ ਸਾਫ਼ ਸਫਾਈ ਕਰਦੇ। ਦੇਖੋ ਟਰਾਲੀ ਸਾਫ਼ ਆ। ਇੱਕ ਨਾ ਮੈਨੂੰ ਨਾ ਸਵਰਾਜ ਦੇ ਇਹ ਆ ਕਿ ਜਿਹੜਾ ਆਪਣਾ ਨਿਊ ਹਾਲੈਂਡ ਜਦੋਂ ਮੈਂ ਚਲਾਉਂਦਾ ਆ, ਉਹਦੇ ਹੈਗੇ ਸਾਈਡ ਤੇ ਗੇਅਰ, ਤੇ ਜਦੋਂ ਉਹ ਚਲਾ ਕੇ ਜਦੋਂ ਮੈਂ ਆਹ ਚਲਾਵਾਂ, ਮਤਲਬ ਹੋਰ ਤਰ੍ਹਾਂ ਦਾ ਲੱਗਦਾ। ਇਹਦੇ ਵਿੱਚ ਇੱਦਾਂ ਗੇਅਰ ਪਾਉਣੇ ਪੈਂਦੇ ਆ, ਉਹਦੇ ਵਿੱਚ ਤਾਂ ਸਾਈਡ ਤੇ ਗੇਅਰ ਪਾਉਂਦਾ, ਐਂ ਪਾਉਂਦਾ ਰਹਿੰਦਾ, ਇਹ ਵੀ ਝੁਕਣਾ ਪੈਂਦਾ, ਗੇਅਰ ਪਾਉਣੇ ਪੈਂਦੇ ਆ। ਨਾਲੇ ਉਹ ਹੋਰ ਹਿਸਾਬ ਟਰੈਕਟਰ ਮਤਲਬ ਨਾ ਜਿੱਦਾਂ ਖੁੱਲ੍ਹਾ ਡੁੱਲ੍ਹਾ ਆ, ਇਹ ਵੀ ਖੁੱਲ੍ਹਾ ਆ, ਪਰ ਨਾ ਜਿੱਦਾਂ ਤੁਹਾਨੂੰ ਲੱਗਦਾ ਜੀ ਕਿ ਆਪਾਂ ਟਰੈਕਟਰ ਹੋਰ ਕੋਈ ਚਲਾ ਕੇ ਕੋਈ ਹੋਰ ਟਰੈਕਟਰ ਚਲਾਉਣਾ, ਤੇ ਫਿਰ ਫਰਕ ਤਾਂ ਹੋਣਾ ਹੀ ਆ। ਟਰੈਕਟਰ ਹਰ ਇੱਕ ਟਰੈਕਟਰ 'ਚ ਫਰਕ ਆ। ਹੁਣ ਆਪਾਂ ਫੋਰਡ ਚਲਾ ਲਈਏ, ਹੁਣ ਪੁਰਾਣਾ ਮਾਡਲ ਸਾਡੇ ਕੋਲ ਫੋਰਡ ਆ, ਉਹ ਚਲਾ ਕੇ ਮੈਂ ਆਪਣਾ 3602 ਉਡਾਵਾਂ, 3602 ਚਲਾ ਕੇ ਫਿਰ ਸਵਰਾਜ ਚਲਾਵਾਂ, ਫਿਰ ਨਿਊ ਹਾਲੈਂਡ ਜਿਹੜਾ ਆਪਣਾ 25 ਮਾਡਲ ਆ, 36 ਸਪੈਸ਼ਲ ਐਡੀਸ਼ਨ, ਉਹ ਚਲਾਵਾਂ, ਫਰਕ ਆ ਸਾਰਿਆਂ 'ਚ। ਹੁਣ ਸਾਡੇ ਘਰ 'ਚ ਹੁਣ ਇਹ ਚਲਾ ਜ਼ਿਆਦਾਤਰ, ਹੁਣ ਤੇ ਮੈਂ ਘੱਟ ਵੱਧ ਲਾਉਣਾ ਆ। ਚਲੋ ਇਹ ਤਾਂ ਹੁਣ ਮੈਂ ਅੱਗੇ ਕਰਨ ਲੱਗਾ ਆ। ਹੁਣ ਇਹਦੇ ਵੀ ਗੇਅਰ ਅਲੱਗ ਆ, ਸਵਰਾਜ 960 ਆ, ਇਹਦੇ ਪਹਿਲਾ ਇੱਦਾਂ ਆ, ਤੇ ਨਾਲ ਤੀਸਰਾ, ਨਾਲ ਹੀ ਚੌਥਾ, ਫਿਰ ਛੇ ਰਿਵਰਸ ਆ, ਥੱਲੇ ਨਾਲ ਹੀ। ਇਹਦੇ ਗੇਅਰ ਜਿਹੜਾ ਸਵਰਾਜ 855 ਨਾਲੋਂ ਨਾ ਵੱਖਰੇ ਆ।
ਅੱਜ ਤੇ ਬਹੁਤ ਕੁਛ ਕੀਤਾ ਆਪਾਂ ਵੇ। ਵਿੱਚ ਹੀ ਡਿੱਗਰਾਂ ਦਾ ਕੰਮ ਕੀਤਾ, ਫਿਰ ਉਧਰ ਮੁੰਡੇ ਕੋਲ ਚਲਾ ਗਿਆ, ਜੀਟਰ ਜੂਟਰ ਚਲਾਇਆ। ਤੇ ਅੱਜ ਇੱਧਰ, ਤੇ ਹੁਣ ਇੱਧਰ ਭਰਾ ਕੋ ਆਏ ਸੀਗੇ। ਇਹ ਭਰਾ ਨੇ ਲਿਆ, ਆਪਣੇ ਭਰਾ ਮਾਮੇ ਦਾ ਮੁੰਡਾ ਹੀ ਆ ਭਰਾ ਆਪਣਾ। ਵੇਖ ਸਕਦੇ ਆ, ਆਪਣਾ ਜੌਂਡੀਅਰ ਲੈ ਕੇ ਆਇਆ ਆ, ਵੇਖ ਸਕਦੇ ਆ। ਤੇ ਭਰਾ ਕੋ ਪਹਿਲਾਂ ਸੀਗਾ ਸਕਾਟ, ਸਕਾਟ ਹੀ ਆ ਨਾ? ਸਕਾਟ ਲਈ। ਤੇ ਕਿੱਦਾਂ ਢੱਕਿਆ ਪਿਆ ਵੀਰ ਦਾ ਜੌਂਡੀਅਰ ਟਰੈਕਟਰ ਆ। ਇਹ ਕਿੰਨਾ ਮਾਡਲ ਆ? ਕਿੰਨਾ ਮਾਡਲ ਆ?
13 ਮਾਡਲ ਆ।
ਇਹ 13 ਮਾਡਲ ਆ। ਕਿਹੜਾ ਜੌਂਡੀਅਰ ਆ?
LT model.
ਨਹੀਂ, ਕਿੰਨਾ 53 ਕਿੰਨਾ ਆ? 5204। 12 ਮਾਡਲ ਹੈ ਨਾ, ਵੇਖੋ। 13 ਮਾਡਲ, 13 ਮਾਡਲ ਆ। ਤੇ ਕਿੰਨੇ ਸਿਲੰਡਰ ਹੀ ਆ? ਤਿੰਨ ਸਿਲੰਡਰ ਹੈ ਨਾ? ਤਿੰਨ ਸਿਲੰਡਰ ਆ। ਮੁਬਾਰਕਾਂ, ਵਧਾਈਆਂ ਤੁਹਾਨੂੰ ਭਾਜੀ ਬਹੁਤ ਬਹੁਤ।
ਤੈਨੂੰ ਪਹਿਲਾਂ ਯਾਰ।
ਤੇ ਵੇਖੋ, ਕਰੋ ਚੈੱਕ। ਭਰਾ ਨੇ ਕਹਿੰਦੇ ਸੀਟੀ ਵੀ ਲਵਾਈ ਆ ਵਿੱਚ। ਭਾਜੀ ਮੈਂ ਕਰੂੰਗਾ ਸਟਾਰਟ ਕਰ ਦਿਖਾਊਂਗਾ।
ਉਹੀ ਗੱਲ।
ਉਹ ਵਾਲੀ ਸੀਟੀ ਹੁੰਦੀ ਨੀ ਜਿਹੜੀ, ਇਹ ਮਤਲਬ ਚਲੋ ਵਿੱਚ ਇਹਦੇ ਟਰਬੋ ਤਾਂ ਨਹੀਂ ਲੱਗੀ ਤੇ ਨਾ ਮਤਲਬ ਬੈਂਡ ਬੁੰਡ ਪਾਇਆ, ਇਹਨੇ ਸੀਟੀ ਤੇ ਮਾਰਨੀ ਨਹੀਂ ਗੀ। ਚਲੋ ਉਹਦਾ ਜਿਹੜੀ ਵਧੀਆ ਸੀਟੀ ਆ ਨਾ, ਇਹ ਮਤਲਬ ਆਵਾਜ਼ ਪੂਰੀ ਤਰ੍ਹਾਂ ਬਣਾਉਂਦੀ ਹੈ ਵਿੱਚ, ਜਿੱਦਾਂ ਟਰਬੋ ਦੀ ਆਵਾਜ਼ ਨਹੀਂ ਹੁੰਦੀ ਨਾ, ਉੱਦਾਂ ਬਣਾਉਂਦੀ ਹੈ ਆਵਾਜ਼ ਇਹ। ਵਧੀਆ ਬਣਾ ਦਿੰਦੀ, ਗੱਲਬਾਤ ਬਣਾ ਦਿੰਦੀ ਆ। ਤੇ ਰਿਮ ਆ, ਜਿੱਥੋਂ ਲੈ ਕੇ ਆਏ ਆ ਨਾ, ਉਹਦੇ ਵਿੱਚ ਜਿੱਦਾਂ ਉਹ ਜਦੋਂ ਕੱਦੂ ਕਰ ਦਿੰਦੇ ਵਿੱਚ ਲੱਗਣ ਦਾ ਸ਼ਿਕੰਜਾ ਜਿਹਾ ਜਿਹੜਾ ਗੋਲ, ਉਹ ਸੀਗੇ, ਉਹਦੇ ਕਰਕੇ ਇਹਨਾਂ ਨੇ ਬਿਲਡ ਕੀਤੀ ਸੀਗਾ ਵਾਲੇ ਇਹ ਤਾਂ ਰਿਮਾਂ ਦੇ ਵਿੱਚ ਇੱਦਾਂ ਆ। ਉਹ ਤਾਂ ਠੀਕ ਆ। ਤੇ ਅੱਗੇ ਇਹ ਸਪਰੇਅ ਵੀ ਲੈ ਕੇ ਆਏ ਸੀਗੇ। ਸਪਰੇਅ ਕਿਹੜੀ ਲੈ ਕੇ ਆਏ? ਸਪਰੇਅ ਦਿਖਾਊਂਗਾ। ਆ ਭਰਾ ਦਾ ਸਕਾਟ, ਇਹ ਕਿੰਨਾ ਮਾਡਲ ਆ?
ਇਹ 61 ਮਾਡਲ।
1900, 1800? 1961 ਸਕਾਟ ਆ, ਵੇਖੋ ਕਰੋ। ਇਹ ਬਹੁਤ ਭਰਾ ਨੇ ਟਰੈਕਟਰ ਚਲਾਇਆ ਤੇ ਮਿਹਨਤ ਹੀ ਆ। ਸਕਾਟ ਲੈ ਕੇ ਤਾਂ ਜੌਂਡੀਅਰ ਲਿਆ ਆ। ਹੋਰ ਠੀਕ ਠਾਕ ਹੈ? ਕੁਛ ਭਾਜੀ ਮੇਰੇ ਬਾਰੇ ਬੋਲਣਾ ਚਾਹੁੰਦੇ ਆਪਣੇ? ਤੁਸੀਂ ਵਲੌਗ ਦੇਖਦੇ ਹੁੰਦੇ ਆ? ਦੇਖਦੇ ਹੁੰਦੇ ਆ?
ਹਾਂਜੀ ਭਾਜੀ, ਜ਼ਰੂਰ।
ਤੇ ਭਾਜੀ ਵਧੀਆ ਹੁੰਦਾ ਵਲੌਗ?
ਵਧੀਆ, ਵਧੀਆ ਭਾਜੀ।
ਤੇ ਠੀਕ ਹੈ ਭਾਜੀ, ਕੁਛ ਕਹਿਣਾ ਚਾਹੁੰਦੇ ਹੋਗੇ ਆਪਣੇ ਭਰਾਵਾਂ ਨੂੰ ਕੁਛ?
ਸਬਸਕ੍ਰਾਈਬ, ਸਬਸਕ੍ਰਾਈਬ ਕਰੋ ਭਾਜੀ।
ਤੇ
ਕਰੋ ਸਪੋਰਟ ਜਿੰਨੀ ਹੁੰਦੀ ਆ।
ਠੀਕ ਹੈ, ਤੁਹਾਨੂੰ ਆਵਾਜ਼ ਚੈੱਕ ਕਰੋ।
ਕਟਾਈ ਦੇ।
ਆਵਾਜ਼ ਤੇ ਭਾਈ ਬਣਦੀ ਪੂਰੀ, ਮਤਲਬ ਉਹ ਗੱਲ ਬਾਤ ਨਹੀਂ, ਪਰ ਸਹੀ ਆ ਭਾਈ, ਵਧੀਆ।
ਬਣੀ ਓਏ।
ਨਹੀਂ ਭਾਜੀ, ਗੱਲਬਾਤ ਤੁਹਾਡੀ ਹੈਗੀ ਟਰੈਕਟਰ। ਤੁਹਾਨੂੰ ਭਾਜੀ ਕਿੰਨੇ ਸਾਲ ਹੋ ਗਏ ਇੱਥੇ ਜਾਂਦੇ ਹੋਏ ਨੂੰ, ਆਹੀ ਡਰਾਈਵਰੀ ਨੂੰ?
ਮੈਨੂੰ ਬਹੁਤ ਸਾਲ ਹੋ ਗਏ ਆ।
ਲਾ ਫੋਰਡ ਦੀ ਸਾਊਂਡ ਸੁਣੋ। ਭਾਈ, ਜਿਹੜੀ ਸੀਡੀ ਹੈ ਨਾ, ਉਹ ਫੈਨ ਕਰਦੀ ਆ।
ਕੌਣ ਵਾਜਾਂ ਮਾਰਦਾ ਈ?
ਭਈਆ ਦਾ। ਕਿਆ ਹੁਆ? ਕਹਿੰਦਾ ਆਉਣਾ ਮੈਂ।
ਕਿਹੜਾ ਭਈਆ ਕਹਿੰਦਾ ਜੀ?
ਫਰੀਦ ਦਾ। ਇਹ ਤੁਹਾਡੀ ਭਾਈ ਡਰਾਈਵਰੀ ਹੈ ਨਾ, ਉਹਦਾ ਮੈਂ ਫੈਨ ਹੋ ਗਿਆ। ਦੇਖੋ, ਪੂਰੀ ਪੂਰੀ ਗਲੀ ਉਹਦੇ ਚੋਂ ਕੱਢ ਕੇ ਲੈ ਗਿਆ। ਚੱਲ।
ਲੰਘ ਲਾ ਦੇ ਯਾਰ।
ਵਧੀਆ ਸੀ ਭਾਈ। ਉਹਦਾ ਕੀ ਐਵਰੇਜ ਭਾਈ ਤੇਲ ਦੀ ਇਹਦੀ?
ਤੇਲ ਤੇ ਖੂਹ ਆ, ਤੇਲ ਬਹੁਤ ਪੀਂਦਾ।
ਤੇਲ ਬਹੁਤ ਖਾਂਦਾ। ਚਲੋ ਵਧੀਆ। ਇਹ ਤੇਲ ਵੀ ਕੋਈ ਇਹ ਬੰਦੇ ਕੋਈ ਕੋਈ ਰੱਖ ਸਕਦੇ, ਜਿਹੜੇ ਬੰਦੇ ਤੇਲ ਜ਼ਿਆਦਾ ਖਾਂਦੇ ਟਰੈਕਟਰ।
ਬਥੇਰਾ ਪੀਂਦਾ ਭਰਾਵਾ।
ਇਹ ਜਿਗਰ ਵਾਲੇ ਬੰਦੇ ਰੱਖ ਸਕਦੇ ਆ, ਜਿਹਨਾਂ ਦਾ ਜਿਗਰ ਆਇਆ। ਇਹ ਤਾਂ ਲੋਕੀ ਮਾੜੇ ਮੋਟੇ ਮਹਿੰਦਰਾ ਮੁੰਦਰਾ ਲੈ ਲੈਂਦੇ ਆ ਛੋਟੇ ਮੋਟੇ। ਤੇ ਕੀ ਕਰਦੇ ਆ, ਵਿਊ ਚੈੱਕ ਕਰੋ ਭਾਜੀ, ਵਿਊ ਦੇਖਿਓ ਮਾੜਾ ਜਿਹਾ। ਤੇ ਕਰਨ ਲੱਗਾ ਟੈਸਟਿੰਗ ਚਲਾ ਕੇ। ਇਹ ਜਿਹੜੀ ਸੀਟੀ ਹੈ ਨਾ, ਇਹ ਸੀਟੀ ਨੇ ਫੈਨ ਕੀਤਾ ਭਾਜੀ। ਆਏ ਹਾਏ ਹਾਏ।
ਆਉਂਦੀ ਆ ਜਾ।
ਆ ਬਹੁਤ ਘੱਟ ਵੱਧ ਹੀ ਚਲਾਏ ਉਹਨਾਂ ਦੇ। ਐ ਭਾਜੀ, ਜਿਹੜੀ ਆ ਸੀਡੀ ਹੈ ਨਾ, ਸੱਚੀ ਬਹੁਤ ਵੱਡਾ ਵੈ।
ਚਲਾ ਭਰਾਵਾ, ਸਿੱਧੀ ਜਿਹੜੀ। ਚੱਲ।
ਲਓ ਭਾਜੀ।
ਯਾਰ, ਇਧਰੋਂ ਨਿਊਟਰਲ ਹੋਣਾ, ਉਧਰੋਂ ਗੇਅਰ ਹੀ ਹਾਲੀ।
ਭਾਜੀ, ਨਿਊਟਰਲ ਹੋ ਜਾਂਦੇ ਦੇਖੋ ਅਰੇ।
ਇਧਰੋਂ ਹੋਣਾ ਭਰਾਵਾ।
ਠੀਕ ਹੈ ਭਾਜੀ, ਠੀਕ ਹੈ ਭਾਈ। ਇਦਾਂ ਇਹ ਸਮਝਦਾ ਕਿ ਭਾਈ ਟਰੈਕਟਰ ਚਲਾ, ਭਾਈ ਟਰੈਕਟਰ ਸਾਨੂੰ ਚਲਾਉਣੇ ਆਉਂਦੇ ਨਹੀਂ ਯਾਰ।
ਤੈਨੂੰ ਆਉਂਦਾ ਹੀ ਨਹੀਂ।
ਭਾਜੀ ਯਾਰ, ਮੈਂ ਪਹਿਲੀ ਵਾਰ ਚਲਾਏ। ਲਓ ਭਾਜੀ, ਚੱਕੋ, ਚਲਾਓ। ਨਹੀਂ ਭਾਜੀ, ਜਿਹੜੀ ਇਹਦੀ ਸੀਟੀ ਹੈ, ਸੀਟੀ ਦਾ ਫੈਨ ਆ ਮੈਂ ਭਾਜੀ।
ਆ ਹੀ ਕੀਤਾ।
ਸੀਟੀ ਜਿਹੜੀ ਹੈ ਨਾ, ਇਹ ਦਿਲ ਚ ਚੀਰਦੀ, ਦਿਲ ਭਾਜੀ, ਦਿਲ। ਬਹੁਤ ਖਰੀ ਬਣਦੀ ਆ ਜਦ ਪਰ ਰੇਸ ਕੇ ਛੱਡ ਦੇ ਨਾ ਹੌਲੀ ਜੇ, ਫੇਰ ਬਹੁਤ ਖਰੀ ਆਵਾਜ਼ ਬਣਦੀ ਆ। ਤੇ ਹੁਣ ਮੈਂ ਚੱਲਾਂ ਘਰੇ। ਤੇ ਭਾਜੀ
ਕੀ ਲੈਣਾ? ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ।
ਓਕੇ ਸਰ, ਸਰ ਨੇ ਵੀਡੀਓ ਲਾਈਕ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਦਿਓ। Okay, tata, bye bye.